ਪੰਜਾਬ ਤੇ ਕਰਜ਼ਾ ਵੱਧ ਕੇ 3,20,000 ਕਰੋੜ ਹੋ ਚੁੱਕਾ। ਸਰਕਾਰ ਨਵੇਂ ਸਰੋਤ ਆਮਦਨ ਦੇ ਪੈਦਾ ਨਹੀਂ ਕਰ ਸਕੀ, ਪਰ ਨਾਲ ਦੀ ਨਾਲ ਮਾਨ ਸਰਕਾਰ ਵਾਸਤੇ ਛੋਟੀ ਜਿਹੀ ਰਾਹਤ ਹੀ ਆ ਕਿ ਟੈਕਸ ਵਸੂਲੀ ਦੇ ਵਿੱਚ ਇਜ਼ਾਫਾ ਹੋਇਆ, ਪਰ ਕਰਜ਼ਾ ਵਧਿਆ ਤੇ ਚਿੰਤਾ ਵਾਲੀ ਗੱਲ ਆ ਮਾਨ ਸਰਕਾਰ ਵਾਸਤੇ। ਮੌਜੂਦਾ ਜਿਹੜੇ ਵਿੱਤੀ ਵਰ੍ਹੇ ਦੀਆਂ ਤਿਮਾਹੀਆਂ ਤਿੰਨ ਜਿਹੜੀਆਂ ਹੁੰਦੀਆਂ ਨੇ, 3 ਮਹੀਨੇ ਜਿਹਨੂੰ ਤਿਮਾਹੀਆਂ ਕਹਿੰਦੇ, ਪਹਿਲੀਆਂ ਤਿੰਨ ਤਿਮਾਹੀਆਂ ਵਿੱਚ ਵਸਤੂਆਂ ਤੇ ਸੇਵਾਵਾਂ ਕਰ ਤੇ ਆਬਕਾਰੀ ਡਿਊਟੀ ਸਣੇ ਮਾਲੀਆ ਦੀ ਉੱਚੀ ਵਸੂਲੀ ਦੇ ਬਾਵਜੂਦ ਪੰਜਾਬ ਦੇ ਸਿਰ ਤੇ ਕਰਜ਼ੇ ਦੀ ਪੰਡ ਦਿਨੋਂ ਦਿਨ ਭਾਰੀ ਹੁੰਦੀ ਜਾ ਰਹੀ ਹੈ। 2023-2024 ਅਪ੍ਰੈਲ ਤੋਂ ਦਸੰਬਰ ਦੀਆਂ ਪਹਿਲਾਂ ਤਿੰਨ ਤਿਮਾਹੀਆਂ, ਮਤਲਬ ਅਪ੍ਰੈਲ ਤੋਂ ਦਸੰਬਰ ਦੇ ਹੁਣ ਜਾਰੀ ਕੀਤੇ ਗਏ ਵਿੱਤੀ ਸੂਚਕਾਂ ਤੋਂ ਸਾਹਮਣੇ ਗੱਲ ਆਈ ਹੈ ਕਿ ਸੂਬਾ ਸਰਕਾਰ ਨੇ ਇਸ ਮਿਆਦ ਦੌਰਾਨ 26,317.37 ਕਰੋੜ ਰੁਪਏ ਦਾ ਕਰਜ਼ਾ ਵੀ ਚੁੱਕਿਆ। ਮਿਲੇ ਵੇਰਵਿਆਂ ਅਨੁਸਾਰ ਪੰਜਾਬ ਸਰਕਾਰ ਨੇ ਪਿਛਲੇ ਵਿੱਤੀ ਸਾਲ 2022-2023 ਵਿੱਚ ਕੁੱਲ ਉਧਾਰ 30,899 ਕਰੋੜ ਰੁਪਏ ਲਿਆ ਸੀ ਤੇ ਅਪ੍ਰੈਲ 2022 ਤੋਂ ਲੈ ਕੇ ਦਸੰਬਰ 2023 ਦਰਮਿਆਨ ਕਰਜ਼ੇ ਵਿੱਚ 57,217.18 ਕਰੋੜ ਰੁਪਏ ਦਾ ਵਾਧਾ ਹੋਇਆ ਸੀ, ਜਿਸ ਨਾਲ ਹੁਣ ਸੂਬੇ ਤੇ ਕੁੱਲ ਕਰਜ਼ਾ 3,20,000 ਕਰੋੜ ਰੁਪਏ ਹੋ ਗਿਆ। ਮਤਲਬ ਕਰੀਬ ਕਰੀਬ 3.5 ਲੱਖ ਕਰੋੜ ਦਾ ਪੰਜਾਬ ਤੇ ਕਰਜ਼ਾ ਹੋਣ ਵਾਲਾ। ਸਰਕਾਰ ਆਮਦਨ ਦੇ ਨਵੇਂ ਸਰੋਤ ਪੈਦਾ ਕਰਨ ਦੇ ਵਿੱਚ ਬੁਰੀ ਤਰ੍ਹਾਂ ਅਸਫਲ ਰਹੀ ਹੈ, ਜਦੋਂ ਕਿ ਬਿਜਲੀ ਸਬਸਿਡੀ ਦਾ ਰੋਜ਼ਾਨਾ ਜਿਹੜਾ ਔਸਤਨ ਬੋਝ ਆ ਉਹ 60 ਕਰੋੜ ਰੁਪਏ ਹੋ ਚੁੱਕਾ, ਮਤਲਬ ਮਹੀਨੇ ਦਾ 1800 ਕਰੋੜ। ਸਰਕਾਰ ਨੂੰ ਪਿਛਲੇ 21 ਮਹੀਨਿਆਂ ਵਿੱਚ 31,153 ਕਰੋੜ ਰੁਪਏ ਵਿਆਜ ਵਜੋਂ ਤਾਰਨੇ ਪਏ ਹਨ, ਜਿਸ ਵਿੱਚੋਂ 2022-2023 ਵਿੱਚ ਲਾਏ ਗਏ 17,083.66 ਕਰੋੜ ਰੁਪਏ ਵੀ ਸ਼ਾਮਲ ਨੇ। ਇਸ ਤੋਂ ਇਲਾਵਾ ਅਪ੍ਰੈਲ ਤੋਂ ਲੈ ਕੇ ਦਸੰਬਰ 2023 ਤੱਕ ਜਿਹੜੇ ਨੇ ਤਾਰੇ ਗਏ 14,069 ਕਰੋੜ ਰੁਪਏ ਵੀ ਸ਼ਾਮਲ ਹਨ। ਆਬਕਾਰੀ ਤੋਂ ਆਮਦਨੀ ਵਿੱਚ ਕਾਫੀ ਵਾਧਾ ਹੋਇਆ। ਇਸ ਤੋਂ ਇਲਾਵਾ ਪੰਜਾਬ ਦਾ ਮਾਲੀਆ ਘਾਟਾ ਜਿਹੜਾ ਵਾ ਉਹ 24,588.78 ਕਰੋੜ ਰੁਪਏ ਦੇ ਟੀਚੇ ਦੇ ਮੁਕਾਬਲੇ ਚਾਲੂ ਵਿੱਤੀ ਸਾਲ ਦੇ ਸਿਰਫ 9 ਮਹੀਨਿਆਂ ਵਿੱਚ 23,262.18 ਕਰੋੜ ਰੁਪਏ ਹੋ ਗਿਆ। ਇਸ ਤੋਂ ਇਲਾਵਾ ਮਾਲੀਆ ਘਾਟਾ ਪੂਰੇ ਸਾਲ ਦੇ ਟੀਚੇ ਨੂੰ ਪਾਰ ਸਕਦਾ, ਕਿਉਂਕਿ ਵਿੱਤੀ ਵਰ੍ਹੇ ਦੇ ਹਾਲੇ 3 ਮਹੀਨੇ ਬਾਕੀ ਨੇ। ਭਾਵੇਂ ਕਿ ਪਿਛਲੇ ਸਾਲ ਦੇ ਮੁਕਾਬਲੇ ਕੁੱਲ ਮਾਲੀਆ ਪ੍ਰਾਪਤੀ ਵਿੱਚ ਸੁਧਾਰ ਹੋਇਆ, ਪਰ ਚਾਲੂ ਵਿੱਤੀ ਸਾਲ ਦੇ ਪਹਿਲੇ 9 ਮਹੀਨਿਆਂ ਵਿੱਚ 98,852.13 ਕਰੋੜ ਰੁਪਏ ਦਾ ਟੀਚਾ 63.68% ਪ੍ਰਾਪਤ ਹੋਇਆ। ਅਪ੍ਰੈਲ ਤੋਂ ਲੈ ਕੇ ਦਸੰਬਰ 2022 ਦਰਮਿਆਨ ਇਕੱਠੀਆਂ ਹੋਈਆਂ ਮਾਲੀ ਪ੍ਰਾਪਤੀਆਂ ਨਾਲੋਂ 2852.88 ਕਰੋੜ ਰੁਪਏ ਜਿਹੜੇ ਨੇ ਉਹ ਸਰਕਾਰ ਦੇ ਹਿੱਸੇ ਤੇ ਕੇਂਦਰ ਪ੍ਰਾਪਤ ਸਹਾਇਤਾ ਦੇ ਯੋਗਦਾਨ ਵਿੱਚ ਪਿਛਲੇ ਵਿੱਤੀ ਸਾਲ ਦੀ ਮਿਆਦ ਜਿਹੜੀ ਆ ਉਹ ਮੁਕਾਬਲੇ 765.92 ਕਰੋੜ ਰੁਪਏ ਘੱਟ ਨੇ। ਹੁਣ ਜਿਹੜਾ ਟੈਕਸ ਆ, ਆਬਕਾਰੀ ਡਿਊਟੀ ਜਿਹੜੀ ਆ, ਉਹ ਸਰਕਾਰ ਨੂੰ ਅਪ੍ਰੈਲ ਦਸੰਬਰ ਜਿਹੜੀ 2023 ਚ ਕਿੰਨੀ ਮਿਲੀ ਆ? 6675.92 ਕਰੋੜ, ਜਦ ਕਿ ਪਿਛਲੇ ਸਾਲ ਇਸੇ ਪੀਰੀਅਡ ਦੌਰਾਨ 60 60 60 6056.8 ਰੁਪਏ ਸੀ। ਸਟੈਂਪ ਡਿਊਟੀ ਜਿਹੜੀ ਅਪ੍ਰੈਲ ਦਸੰਬਰ 2022 ਚ ਸਰਕਾਰ ਨੂੰ 2912.85 ਕਰੋੜ ਰੁਪਏ ਸੀ ਤੇ ਇਸ ਵਾਰ ਜਿਹੜਾ ਅਪ੍ਰੈਲ ਤੋਂ ਲੈ ਕੇ ਦਸੰਬਰ 2023 ਤੱਕ 3129.33 ਕਰੋੜ ਰੁਪਏ। ਕੇਂਦਰੀ ਟੈਕਸ ਜਿਹੜਾ ਵਾ ਉਹ ਪਿਛਲੇ ਸਾਲ 11,012 ਕਰੋੜ ਰੁਪਏ ਸੀ, ਜਦ ਕਿ ਇਸ ਵਾਰ 13,503.43 ਕਰੋੜ ਰੁਪਏ। ਗੈਰ ਟੈਕਸ ਮਾਲੀਆ ਜਿਹੜਾ ਅਪ੍ਰੈਲ ਤੋਂ ਦਸੰਬਰ 2022 ਤੱਕ ਜਿਹੜਾ ਸੀ ਉਹ 3376.47 ਕਰੋੜ ਰੁਪਏ ਸੀ, ਪਰ ਇਸ ਸਾਲ ਅਪ੍ਰੈਲ ਤੋਂ ਲੈ ਕੇ ਦਸੰਬਰ 2023 ਜਿਹੜੀ ਉਹ ਗੈਰ ਟੈਕਸ ਮਾਲੀਆ 3667.88 ਕਰੋੜ। ਮਤਲਬ ਪੰਜਾਬ 'ਚ ਟੈਕਸ ਵਸੂਲੀ ਜ਼ਰੂਰ ਵਧੀ ਆ, ਲੇਕਿਨ ਕਰਜ਼ਾ ਵੀ ਦਿਨੋਂ ਦਿਨ ਵੱਧਦਾ ਜਾ ਰਿਹਾ। ਸੂਬੇ ਤੇ ਕਰੀਬ 3.20 ਲੱਖ ਕਰੋੜ ਕਰਜ਼ਾ ਹੋ ਚੁੱਕਾ। ਪੰਜਾਬ ਸਰਕਾਰ ਆਮਦਨ ਦੇ ਨਵੇਂ ਸਰੋਤ ਪੈਦਾ ਨਹੀਂ ਕਰ ਸਕੀ ਔਰ ਉਧਰ ਸਰਕਾਰ ਨੂੰ ਕਰਜ਼ਾ ਚੁੱਕਣਾ ਪੈ ਰਿਹਾ, ਜਿਸ ਕਰਕੇ ਵਿਰੋਧੀ ਸਰਕਾਰ ਨੂੰ ਘੇਰ ਰਹੇ ਨੇ ਕਿ ਜਿਹੜਾ ਕਰਜ਼ਾ ਚੁੱਕਿਆ ਜਾ ਰਿਹਾ ਉਹ ਸਿਰਫ ਸਰਕਾਰ ਮਸ਼ਹੂਰੀਆਂ ਕਰਨ ਤੇ ਹੀ ਕਰਜ਼ਾ ਚੱਕ ਰਹੀ ਹੈ, ਜਹਾਜ਼ ਘੁਮਾਉਣ ਤੇ ਹੀ ਕਰਜ਼ਾ ਚੁੱਕ ਰਹੀ ਹੈ। ਪਰ ਇਹ ਟੈਕਸ ਦੀ ਵਸੂਲੀ ਜ਼ਰੂਰ ਵਧੀ ਆ, ਲੇਕਿਨ ਇੰਨੀ ਵੀ ਨਹੀਂ ਵਧੀ ਕਿ ਸਰਕਾਰ ਭੰਗੜੇ ਪਾ ਸਕੇ, ਕਿਉਂਕਿ ਨਾਲ ਦੀ ਨਾਲ ਪੰਜਾਬ ਤੇ ਕਰਜ਼ਾ ਵੱਧ ਗਿਆ। ਕਿਉਂਕਿ ਜਦੋਂ ਪਿਛਲੀ ਸਰਕਾਰ, ਕਾਂਗਰਸ ਦੀ ਸਰਕਾਰ ਛੱਡ ਕੇ ਗਈ ਸੀ, ਉਦੋਂ ਪੰਜਾਬ ਤੇ ਕੋਈ 2.80 ਕਰੋੜ ਦੇ ਆਸ-ਪਾਸ ਸੀ, ਲੇਕਿਨ ਹੁਣ ਪੰਜਾਬ ਤੇ 3.20 ਕਰੋੜ ਲੱਖ ਜਿਹੜਾ ਕਰਜ਼ਾ ਵਾ ਉਹ ਪੰਜਾਬ ਤੇ ਹੋ ਚੁੱਕਾ। ਹਲੇ 3 ਮਹੀਨੇ ਵਿੱਤੀ ਵਰ੍ਹੇ ਦੇ ਬਾਕੀ ਆ। ਮੰਨਿਆ ਜਾ ਰਿਹਾ ਕੋਈ 60,000 ਤੋਂ ਜ਼ਿਆਦਾ, ਜਿਹੜਾ 60,000 ਕਰੋੜ ਤੋਂ ਜ਼ਿਆਦਾ ਇਹ ਸਰਕਾਰ ਕਰਜ਼ਾ ਚੁੱਕਣ ਵਾਸਤੇ ਮਜਬੂਰ ਹੋਈ ਹੈ, ਜਾਂ ਫਿਰ ਚੁੱਕਣਾ ਪੈ ਰਿਹਾ, ਜਾਂ ਫਿਰ ਸਰਕਾਰਾਂ ਵੱਲੋਂ ਕਰਜ਼ਾ ਚੁੱਕਣ ਦੀ ਸਰਕਾਰ ਦੀ ਆਦਤ ਬਣ ਚੁੱਕੀ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।